ਅੱਜ ਅ, ਸਵੇਰੇ ਤੜਕੇ ਡਿਸਟ੍ਰਿਕਟ ਪੁਲਿਸ ਨੂੰ ਫਸਟ ਇਨਫੋਰਮੇਸ਼ਨ ਮਿਲੀ ਸੀ ਕਿ ਲੇਟ ਨਾਈਟ ਜੋ ਹੈਗਾ ਇੱਕ ਪਿੰਡ ਸਿੰਘੇਵਾਲਾ, ਜੋ ਕਿਲਿਆਂਵਾਲੀ ਥਾਣੇ ਦੇ ਵਿੱਚ ਏਰੀਏ ਤੇ ਹੈਗਾ, ਇੱਥੇ ਕੋਈ
ਹਾਂਜੀ, ਹਾਂ ਹਾਂ ਹਾਂ।
ਪਿੰਡ ਤੇ ਫੈਕਟਰੀ ਪਟਾਕਿਆਂ ਦੀ ਜੋ ਸੀਗੀ ਯੂਨਿਟ ਜੋ ਹੈ, ਉਹ ਇੱਕ ਉਸ ਤੇ ਇਨਫੋਰਮੇਸ਼ਨ ਮਿਲੀ ਸੀ। ਉਸ ਤੇ ਮੌਕੇ ਤੇ ਵਿਜ਼ਿਟ ਕੀਤਾ ਗਿਆ ਤਾਂ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਕਿ ਇੱਥੇ ਕੋਈ ਸ਼ਾਮ ਨੂੰ ਜੋ ਪਟਾਕੇ ਯੂਨਿਟ ਤੇ ਦੋ ਇੱਕ ਸੈਟਅਪ ਕੀਤੇ ਹੋਏ ਸੀ, ਇੱਕ ਥਾਂ ਤੇ ਯੂਨਿਟ ਤੇ ਅ, ਪਟਾਕੇ ਬਣਾਏ ਜਾ ਰਹੇ ਸੀਗੇ, ਦੂਸਰੇ ਤੇ ਪੈਕੇਜਿੰਗ ਯੂਨਿਟ ਸੀ। ਉੱਥੇ ਮੌਕੇ ਤੇ ਪਹੁੰਚ ਕੇ ਜੋ ਗੱਲ ਅੱਜ ਅਰਲੀ ਮਾਰਨਿੰਗ ਪਤਾ ਚੱਲੀ ਕਿ ਰਾਤ ਨੂੰ ਜੋ ਫਾਇਰ ਕ੍ਰੈਕਰ ਤੇ ਅੱਗ ਲੱਗੀ, ਉੱਥੇ ਫਿਰ ਧਮਾਕਾ ਜਿਹੜਾ ਛੋਟਾ ਹੋਇਆ ਉੱਥੇ ਫਿਰ। ਅੱਜ ਅ, ਸਵੇਰੇ ਤੜਕੇ ਡਿਸਟ੍ਰਿਕਟ ਪੁਲਿਸ ਨੂੰ ਫਸਟ ਇਨਫੋਰਮੇਸ਼ਨ ਮਿਲੀ ਸੀ ਕਿ ਲੇਟ ਨਾਈਟ ਜੋ ਹੈਗਾ ਇੱਕ ਪਿੰਡ ਸਿੰਘੇਵਾਲਾ, ਜੋ ਕਿਲਿਆਂਵਾਲੀ ਥਾਣੇ ਦੇ ਵਿੱਚ ਏਰੀਏ ਤੇ ਹੈਗਾ, ਇੱਥੇ ਕੋਈ ਪਿੰਡ ਤੇ ਫੈਕਟਰੀ ਪਟਾਕਿਆਂ ਦੀ ਜੋ ਸੀਗੀ ਯੂਨਿਟ ਜੋ ਹੈ, ਉਹ ਇੱਕ ਉਸ ਤੇ ਇਨਫੋਰਮੇਸ਼ਨ ਮਿਲੀ ਸੀ।
ਹਾਂਜੀ, ਹਾਂ ਹਾਂ ਹਾਂ।
ਉਸ ਤੇ ਮੌਕੇ ਤੇ ਵਿਜ਼ਿਟ ਕੀਤਾ ਗਿਆ ਤਾਂ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਕਿ ਇੱਥੇ ਕੋਈ ਸ਼ਾਮ ਨੂੰ ਜੋ ਪਟਾਕੇ ਯੂਨਿਟ ਤੇ ਦੋ ਇੱਕ ਸੈਟਅਪ ਕੀਤੇ ਹੋਏ ਸੀ, ਇੱਕ ਥਾਂ ਤੇ ਯੂਨਿਟ ਤੇ ਅ, ਪਟਾਕੇ ਬਣਾਏ ਜਾ ਰਹੇ ਸੀਗੇ, ਦੂਸਰੇ ਤੇ ਪੈਕੇਜਿੰਗ ਯੂਨਿਟ ਸੀ। ਉੱਥੇ ਮੌਕੇ ਤੇ ਪਹੁੰਚ ਕੇ ਜੋ ਗੱਲ ਅੱਜ ਅਰਲੀ ਮਾਰਨਿੰਗ ਪਤਾ ਚੱਲੀ ਕਿ ਰਾਤ ਨੂੰ ਜੋ ਫਾਇਰ ਕ੍ਰੈਕਰ ਜੋ ਮਟੀਰੀਅਲ ਸੀ, ਉੱਥੇ ਅੱਗ ਲੱਗੀ, ਉੱਥੇ ਫਿਰ ਧਮਾਕਾ ਜਿਹੜਾ ਛੋਟਾ ਹੋਇਆ ਉੱਥੇ ਫਿਰ ਇਹ ਬਿਲਡਿੰਗ ਦੇ ਜੋ ਹੈ ਉਹ ਕੋਲੈਪਸ ਕਰਕੇ ਇੱਥੇ ਕੈਜੂਅਲਟੀ ਹੋਈ ਹੈਗੀ ਹੈ। ਤੇ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਹੈ, ਜੋ ਲੇਬਰ ਇੱਥੇ ਕੰਮ ਕਰਦੀ ਸੀ, ਕੁਝ ਪੈਕੇਜਿੰਗ ਯੂਨਿਟ ਦੇ ਕਰਕੇ ਕੋਈ ਲੇਬਰ ਸੋ ਰਹੀ ਸੀਗੀ, ਕੁਝ ਲੇਬਰ ਕੁਝ ਰਾਤ ਨੂੰ ਕੰਮ ਵੀ ਕਰ ਰਹੀ ਸੀ।
ਕਿਚਨ
ਤੋ ਇੱਥੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਚਾਰ ਲਾਸ ਆਫ ਲਾਈਫ ਦੀ ਜੋ ਇਨੀਸ਼ੀਅਲ ਪ੍ਰੀਲਿਮਿਨਰੀ ਗੱਲ ਸਾਹਮਣੇ ਆਈ ਹੈ ਤੇ ਪੁਲਿਸ ਦੇ ਵੱਲੋਂ ਇਸ 'ਚ ਪ੍ਰੋਮਪਟਲੀ ਜੋ ਵੀ ਇੱਕ ਕਾਰਵਾਈ ਬਣਦੀ ਸੀ, ਉਸ ਤੇ ਕੀਤੀ ਜਾ ਰਹੀ ਹੈ। ਰੈਸਕਿਊ ਜੋ ਕਰਕੇ ਜੋ ਇੰਜਰਡ ਸੀਗੇ, ਉਹਨਾਂ ਨੂੰ ਬਠਿੰਡਾ ਏਮਸ ਤੇ ਕੁਝ ਸਿਵਲ ਹਸਪੀਟਲ 'ਚ ਵੀ ਕਰਾਇਆ ਗਿਆ ਹੈਗਾ। ਤੋ ਅੱਗੇ ਫਰਦਰ ਜੋ ਵੀ ਕਾਰਵਾਈ ਪੁਲਿਸ ਦੇ ਵੱਲੋਂ ਬਣਦੀ ਹੈਗੀ, ਉਹ ਕੀਤੀ ਜਾਏਗੀ।
ਸਰ, ਇਹ ਫੈਕਟਰੀ ਲੀਗਲੀ ਸੀ ਜਾਂ ਅਨਲੀਗਲੀ ਸੀ? ਕਿਹਨਾਂ ਦੇ ਨਾਂ ਤੇ ਚੱਲ ਰਹੀ ਸੀ?
It's very premature to say ਕਿ ਉਹ ਚੀਜ਼ ਜੋ ਹੈ ਡੀਸੀ ਆਫਿਸ ਤੇ ਜਾਂ ਉਹ ਸਿਵਲ ਸਾਈਡ ਤੋਂ ਹੀ ਵੈਰੀਫਾਈ ਕਰਕੇ ਕਲੀਅਰ ਕੀਤੀ ਜਾ ਸਕਦੀ ਹੈ ਗੱਲ ਕਿ ਅ, ਕੀ ਕੁਝ ਦਾ ਪੋਜੀਸ਼ਨ ਸੀ।
ਮਾਲਕ ਕੌਣ ਸੀ ਸਰ, ਇਹਦਾ ਕੋਈ ਪਤਾ ਲੱਗਾ?
ਹਲੇ ਇਨੀਸ਼ੀਅਲੀ ਜੋ ਹਲੇ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਲੱਗ ਰਹੀ ਹੈ ਕਿ ਜੋ ਫਾਇਰ ਕ੍ਰੈਕਰ ਮਟੀਰੀਅਲ ਹੈਗਾ, ਉਸ ਨੂੰ ਲੈ ਕੇ ਹੀ ਕੋਈ ਚੀਜ਼ ਇਨੀਸ਼ੀਏਟ ਹੋਈ ਹੋਵੇ।
ਕਾਰਨਾਂ ਦਾ ਕੋਈ ਪਤਾ ਲੱਗਿਆ ਜੀ, ਕਾਰਨ ਬਲਾਸਟ ਹੋਣ ਦਾ?
But it's a matter of investigation.
ਜਿਵੇਂ ਕਿ ਜਿਵੇਂ ਕਿ ਮਜ਼ਦੂਰਾਂ ਨਾਲ ਤੁਸੀਂ
Police ਦੇ ਵੱਲੋਂ ਪੁਲਿਸ ਦੇ ਵੱਲੋਂ ਫੋਰੈਂਸਿਕ ਟੀਮ ਆ ਕੇ ਬਰੀਕੀ ਤੇ ਜੋ ਐਗਜ਼ਾਮਿਨ ਕਰੇਗੀ, ਉਸ ਦੇ ਬਾਅਦ ਹੀ ਅੱਗੇ ਕਾਰਵਾਈ।
ਮਜ਼ਦੂਰਾਂ ਨਾਲ ਗੱਲਬਾਤ ਕੀਤੀ ਹੋਣੀ ਸਰ, ਕਿੰਨੇ ਕੁ ਮਜ਼ਦੂਰ ਸੀਗੇ ਜਿਹੜੇ ਕਿ ਹਜੇ ਕਿੰਨੇ ਕੁ ਦਬੇ ਹੋਣ ਦੀ ਸੰਭਾਵਨਾ?
ਜੋ ਪ੍ਰੀਲਿਮਿਨਰੀ ਲੇਬਰ ਤੇ ਗੱਲ ਹੋਈ ਹੈਗੀ, ਜੋ ਲੇਬਰ ਜੋ ਸੀ ਰੀਸੈਂਟਲੀ ਹੀ ਇੱਥੇ ਆਈ ਸੀਗੀ, तो वो एग्जैक्टली ਕਿਤਨੇ ਦਿਨ ਪਹਿਲਾਂ ਆਈ ਹੈ, ਉਹ ਕੱਲੇ ਕੱਲੇ ਲੇਬਰ ਤੇ ਪੁੱਛਦੇ ਹੀ ਪਤਾ ਲੱਗੂਗਾ, ਬਟ ਰੀਸੈਂਟਲੀ ਕੁਝ ਦਿਨ ਪਹਿਲਾਂ ਹੀ ਲੇਬਰ ਇੱਥੇ ਆਈ ਸੀ।
ਬਾਹਰ ਦੀ ਲੇਬਰ ਦੱਸੀ ਜਾ ਰਹੀ।
तो ਜੋ ਲੇਬਰ ਜੋ ਹੈ ਬਾਹਰ ਦੀ ਹੀ ਹੈਗੀ ਹੈ, तो ਉਸ ਤੇ ਵੈਰੀਫਿਕੇਸ਼ਨ ਤੇ ਜੋ ਗੱਲ ਸਾਹਮਣੇ ਆਏਗੀ, ਉਸ ਤੇ ਫਿਰ ਕਾਰਵਾਈ ਕਰਾਂਗੇ।
ਕਾਰਨਾਂ ਦਾ ਕੋਈ ਪਤਾ ਚੱਲ ਸਕਿਆ ਸਰ ਬਲਾਸਟ?
ਹਾਲੇ ਤਾਂ it's premature to say ਵੀ ਕਾਰਨ।
ਸਰ, ਕਿੰਨੇ ਕੁ ਜਣਿਆਂ ਦੀ ਮੌਤ ਦੀ ਕੋਈ?
ਹਾਲੇ ਇਨੀਸ਼ੀਅਲੀ ਚਾਰ ਲਾਸ ਆਫ ਲਾਈਫ the input ਹੈਗੀ ਹੈ, ਬਾਕੀ ਫਿਰ
ਤਾਂ ਚੱਕ ਕ੍ਰਿਸ਼ਨ, ਤਾਂ ਚੱਕ ਲਓ। ਸਰ, ਇੰਜਰਡ ਕਿੰਨੇ ਹੋਏ ਆ, ਕੋਈ idea?
Injured, it's very difficult to quantify. ਜਿਤਨੇ ਵੀ ਜੋ ਇਨੀਸ਼ੀਅਲ, ਕਿਉਂਕਿ ਅਰਲੀ ਮਾਰਨਿੰਗ ਸੀ, ਤਾਂ ਕਾਫੀ ਪ੍ਰੋਮਪਟਲੀ ਇਹਨਾਂ ਨੂੰ ਸਿਵਲ ਹਸਪੀਟਲ ਤੇ ਅੱਗੇ ਏਮਸ ਬਠਿੰਡਾ ਭੇਜਿਆ ਗਿਆ ਹੈਗਾ।
ਕੋਈ
ਤੇ ਜੋ ਇੰਜਰੀ ਕਿਸੇ ਤੇ ਹੈਗੀ, ਉਸ ਦੀ ਜ਼ਿਆਦਾ ਇੱਕ ਵੈਲਿਊ ਹੈਗੀ ਕਿ ਜੋ ਉਸ ਨੂੰ ਤੁਰੰਤ ਮੈਡੀਕਲ ਏਡ ਮਿਲੇ, ਤੇ ਪੁਲਿਸ ਦੇ ਵੱਲੋਂ ਉਹ ਚੀਜ਼ ਪ੍ਰੋਮਿਨੈਂਟਲੀ ਕਰਾਈ ਗਈ ਹੈ। ਮੈਂ ਤੁਹਾਡੇ ਰਾਹੀਂ ਇਹ ਵੀ ਅਪੀਲ ਕਰਾਂਗਾ, ਇਸ 'ਚ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈਗੀ। ਪੁਲਿਸ ਜੋ ਇੱਕ ਪ੍ਰੋਫੈਸ਼ਨਲ ਪੁਲਿਸਿੰਗ ਦੇ ਵੱਲੋਂ ਜੋ ਵੀ ਕਾਰਵਾਈ ਬਣਦੀ ਹੈ, ਉਹ ਕੀਤੀ ਜਾਵੇ। ਅੱਜ ਸਵੇਰੇ ਤੜਕੇ ਡਿਸਟ੍ਰਿਕਟ ਪੁਲਿਸ ਨੂੰ ਫਸਟ ਇਨਫੋਰਮੇਸ਼ਨ ਮਿਲੀ ਸੀ ਕਿ ਲੇਟ ਨਾਈਟ ਜੋ ਹੈਗਾ ਇੱਕ ਪਿੰਡ ਸਿੰਘੇ ਵਾਲਾ, ਜੋ ਕਿਲਿਆਂ ਵਾਲੀ ਥਾਣੇ ਦੇ ਵਿੱਚ ਏਰੀਏ ਤੇ ਹੈਗਾ, ਇੱਥੇ ਕੋਈ
ਤਾਂ ਚੱਕ, ਤਾਂ ਤਾਂ ਤਾਂ
ਪਿੰਡ ਤੇ ਫੈਕਟਰੀ ਪਟਾਕਿਆਂ ਦੀ ਜੋ ਸੀਗੀ ਯੂਨਿਟ ਜੋ ਹੈ, ਉਹ ਇੱਕ ਉਸ ਤੇ ਇਨਫੋਰਮੇਸ਼ਨ ਮਿਲੀ ਸੀ। ਉਸ ਤੇ ਮੌਕੇ ਤੇ ਵਿਜ਼ਿਟ ਕੀਤਾ ਗਿਆ ਤਾਂ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਕਿ ਇੱਥੇ ਕੋਈ ਸ਼ਾਮ ਨੂੰ ਜੋ ਪਟਾਕੇ ਯੂਨਿਟ ਤੇ ਦੋ ਇੱਕ ਸੈਟਅਪ ਕੀਤੇ ਹੋਏ ਸੀ, ਇੱਕ ਥਾਂ ਤੇ ਯੂਨਿਟ ਤੇ ਪਟਾਕੇ ਬਣਾਏ ਜਾ ਰਹੇ ਸੀ ਕਿ ਦੂਸਰੇ ਤੇ ਪੈਕੇਜਿੰਗ ਯੂਨਿਟ ਸੀ। ਉੱਥੇ ਮੌਕੇ ਤੇ ਪਹੁੰਚ ਕੇ ਜੋ ਗੱਲ ਅੱਜ ਅਰਲੀ ਮਾਰਨਿੰਗ ਪਤਾ ਚੱਲੀ ਕਿ ਰਾਤ ਨੂੰ ਜੋ ਫਾਇਰ ਕ੍ਰੈਕਰ ਜੋ ਮਟੀਰੀਅਲ ਸੀ, ਉੱਥੇ ਅੱਗ ਲੱਗੀ। ਉੱਥੇ ਫਿਰ ਧਮਾਕਾ ਜਿਹੜਾ ਛੋਟਾ ਹੋਇਆ, ਉੱਥੇ ਫਿਰ ਇਹ ਬਿਲਡਿੰਗ ਦੇ ਜੋ ਹੈ ਉਹ ਕੋਲੈਪਸ ਕਰਕੇ ਇੱਥੇ ਕੈਜੂਅਲਟੀ ਹੋਈ ਹੈਗੀ ਹੈ। ਤੇ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਹੈ, ਜੋ ਲੇਬਰ ਇੱਥੇ ਕੰਮ ਕਰਦੀ ਸੀ, ਕੁਝ ਪੈਕੇਜਿੰਗ ਯੂਨਿਟ ਦੇ ਕਰਕੇ ਕੋਈ ਲੇਬਰ ਸੋ ਰਹੀ ਸੀਗੀ, ਕੁਝ ਲੇਬਰ ਕੁਝ ਰਾਤ ਨੂੰ ਕੰਮ ਵੀ ਕਰ ਰਹੀ ਸੀ।
ਕ੍ਰਿਸ਼ਨ ਤਾਂ
ਤੋ ਇੱਥੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਚਾਰ ਲਾਸ ਆਫ ਲਾਈਫ ਦੀ ਜੋ ਇਨੀਸ਼ੀਅਲ ਪ੍ਰੀਲਿਮਿਨਰੀ ਗੱਲ ਸਾਹਮਣੇ ਆਈ ਹੈ, ਤੇ ਪੁਲਿਸ ਦੇ ਵੱਲੋਂ ਇਸ 'ਚ ਪ੍ਰੋਮਪਟਲੀ ਜੋ ਵੀ ਇੱਕ ਕਾਰਵਾਈ ਬਣਦੀ ਸੀ, ਉਸ ਤੇ ਕੀਤੀ ਜਾ ਰਹੀ ਹੈ। ਅਰੈਸਟ ਵੀ ਜੋ ਕਰਕੇ ਜੋ ਇੰਜਰਡ ਸੀਗੇ, ਉਹਨਾਂ ਨੂੰ ਬਠਿੰਡਾ ਏਮਸ ਤੇ ਕੁਝ ਸਿਵਲ ਹਸਪੀਟਲ 'ਚ ਵੀ ਕਰਾਇਆ ਗਿਆ ਹੈਗਾ। ਤੋ ਅੱਗੇ ਫਰਦਰ ਜੋ ਵੀ ਕਾਰਵਾਈ ਪੁਲਿਸ ਦੇ ਵੱਲੋਂ ਬਣਦੀ ਹੈਗੀ, ਉਹ ਕੀਤੀ ਜਾਏਗੀ।
ਸਰ, ਇਹ ਫੈਕਟਰੀ ਲੀਗਲੀ ਸੀ ਜਾਂ ਅਨਲੀਗਲੀ ਸੀ? ਕਿਹਨਾਂ ਦੇ ਨਾਂ ਤੇ ਚੱਲ ਰਹੀ ਸੀ?
It's very premature to say ਕਿ ਉਹ ਚੀਜ਼ ਜੋ ਹੈ ਡੀਸੀ ਆਫਿਸ ਤੇ ਜਾਂ ਉਹ ਸਿਵਲ ਸਾਈਡ ਤੋਂ ਹੀ ਵੈਰੀਫਾਈ ਕਰਕੇ ਕਲੀਅਰ ਕੀਤੀ ਜਾ ਸਕਦੀ ਹੈ ਗੱਲ ਕਿ ਕੀ ਕੁਝ ਦਾ ਪੋਜੀਸ਼ਨ।
ਮਾਲਕ ਕੌਣ ਸੀ ਸਰ, ਇਹਦਾ ਕੋਈ ਪਤਾ ਲੱਗਾ?
ਹਲੇ ਇਨੀਸ਼ੀਅਲੀ ਜੋ ਹਲੇ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਲੱਗ ਰਹੀ ਹੈ ਕਿ ਜੋ ਫਾਇਰ ਕ੍ਰੈਕਰ ਮਟੀਰੀਅਲ ਹੈਗਾ, ਉਸ ਨੂੰ ਲੈ ਕੇ ਹੀ ਕੋਈ ਚੀਜ਼ ਇਨੀਸ਼ੀਏਟ ਹੋਈ ਹੋਵੇ, but it's a matter of investigation.
ਕਾਰਨਾਂ ਦਾ ਕੋਈ ਪਤਾ ਲੱਗਿਆ ਜੀ, ਕਾਰਨ ਬਲਾਸਟ ਹੋਣ ਦਾ?
ਜਿਵੇਂ ਕਿ ਜਿ- ਜਿਵੇਂ ਕਿ ਮਜ਼ਦੂਰਾਂ ਨਾਲ ਤੁਸੀਂ
Police ਦੇ ਵੱਲੋਂ ਪੁਲਿਸ ਦੇ ਵੱਲੋਂ ਫੋਰੈਂਸਿਕ ਟੀਮ ਆ ਕੇ ਬਰੀਕੀ ਤੇ ਜੋ ਐਗਜ਼ਾਮਿਨ ਕਰੇਗੀ, ਉਸ ਦੇ ਬਾਅਦ ਹੀ ਅੱਗੇ ਕਾਰਵਾਈ ਕਰੇਗੀ।
ਮਜ਼ਦੂਰਾਂ ਨਾਲ ਗੱਲਬਾਤ ਕੀਤੀ ਹੋਣੀ ਸਰ, ਕਿੰਨੇ ਕੁ ਮਜ਼ਦੂਰ ਸੀਗੇ ਜਿਹੜੇ ਕਿ ਹਜੇ ਕਿੰਨੇ ਕੁ ਦਬੇ ਹੋਣ ਦੀ ਸੰਭਾਵਨਾ?
ਜੋ ਪ੍ਰੀਲਿਮਿਨਰੀ ਲੇਬਰ ਤੇ ਗੱਲ ਹੋਈ ਹੈਗੀ, ਜੋ ਲੇਬਰ ਜੋ ਸੀ ਰੀਸੈਂਟਲੀ ਹੀ ਇੱਥੇ ਆਈ ਸੀਗੀ, ਉਹ ਐਗਜ਼ੈਕਟਲੀ ਕਿਤਨੇ ਦਿਨ ਪਹਿਲਾਂ ਆਈ ਹੈ, ਉਹ ਕੱਲੇ ਕੱਲੇ ਲੇਬਰ ਤੇ ਪੁੱਛ ਕੇ ਹੀ ਪਤਾ ਲੱਗੂਗਾ, ਬਟ ਰੀਸੈਂਟਲੀ ਕੁਝ ਦਿਨ ਪਹਿਲਾਂ ਹੀ ਲੇਬਰ ਇੱਥੇ ਆਈ ਸੀ।
ਬਾਹਰ ਦੀ ਲੇਬਰ ਦੱਸੀ ਜਾ ਰਹੀ ਹੈ।
ਤੋ ਜੋ ਲੇਬਰ ਜੋ ਹੈ ਬਾਹਰ ਦੀ ਹੀ ਹੈਗੀ ਹੈ, ਤੋ ਉਸ ਤੇ ਵੈਰੀਫਿਕੇਸ਼ਨ ਤੇ ਜੋ ਗੱਲ ਸਾਹਮਣੇ ਆਏਗੀ, ਉਸ ਤੇ ਫਿਰ ਕਾਰਵਾਈ ਹੋਏਗੀ।
ਕਾਰਨਾਂ ਦਾ ਕੋਈ ਪਤਾ ਚੱਲ ਸਕਿਆ ਸਰ, ਬਲਾਸਟ?
ਹਾਲੇ ਤਾਂ it's premature to say ਜੀ ਕਾਰਨ।
ਸਰ, ਕਿੰਨੇ ਕੁ ਜਣਿਆਂ ਦੀ ਮੌਤ ਦੀ ਕੋਈ?
ਹਾਲੇ ਇਨੀਸ਼ੀਅਲੀ ਚਾਰ ਲਾਸ ਆਫ ਲਾਈਫ the input ਹੈਗੀ ਹੈ, ਬਾਕੀ ਫਿਰ
ਤਾਂ ਚੱਕ ਕ੍ਰਿਸ਼ਨ, ਤਾਂ ਚੱਕ ਲਓ। ਸਰ, ਇੰਜਰਡ ਕਿੰਨੇ ਹੋਏ ਆ, ਕੋਈ idea?
Injured, it's very difficult to quantify. ਜਿਤਨੇ ਵੀ ਜੋ ਇਨੀਸ਼ੀਅਲ, ਕਿਉਂਕਿ ਅਰਲੀ ਮਾਰਨਿੰਗ ਸੀ, ਤਾਂ ਕਾਫੀ ਪ੍ਰੋਮਪਟਲੀ ਇਹਨਾਂ ਨੂੰ ਸਿਵਲ ਹਸਪੀਟਲ ਤੇ ਅੱਗੇ ਏਮਸ ਬਠਿੰਡਾ ਭੇਜਿਆ ਗਿਆ ਹੈਗਾ।
ਕੋਈ
ਤੇ ਜੋ ਇੰਜਰੀ ਕਿਸੇ ਤੇ ਹੈਗੀ, ਉਸ ਦੀ ਜ਼ਿਆਦਾ ਇੱਕ ਵੈਲਿਊ ਹੈਗੀ ਕਿ ਜੋ ਉਸ ਨੂੰ ਤੁਰੰਤ ਮੈਡੀਕਲ ਏਡ ਮਿਲੇ, ਤੇ ਪੁਲਿਸ ਦੇ ਵੱਲੋਂ ਉਹ ਚੀਜ਼ ਪ੍ਰੋਮਿਨੈਂਟਲੀ ਕਰਾਈ ਗਈ ਹੈ। ਮੈਂ ਤੁਹਾਡੇ ਰਾਹੀਂ ਇਹ ਵੀ ਅਪੀਲ ਕਰਾਂਗਾ, ਇਸ 'ਚ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈਗੀ। ਪੁਲਿਸ ਜੋ ਇੱਕ ਪ੍ਰੋਫੈਸ਼ਨਲ ਪੁਲਿਸਿੰਗ ਦੇ ਵੱਲੋਂ ਜੋ ਵੀ ਕਾਰਵਾਈ ਬਣਦੀ ਹੈ, ਉਹ ਕੀਤੀ ਜਾਏ। ਅੱਜ ਸਵੇਰੇ ਤੜਕੇ ਡਿਸਟ੍ਰਿਕਟ ਪੁਲਿਸ ਨੂੰ ਫਸਟ ਇਨਫੋਰਮੇਸ਼ਨ ਮਿਲੀ ਸੀ ਕਿ ਲੇਟ ਨਾਈਟ ਜੋ ਹੈਗਾ ਇੱਕ ਪਿੰਡ ਸਿੰਘੇ ਵਾਲਾ, ਜੋ ਕਿਲਿਆਂਵਾਲੀ ਥਾਣੇ ਦੇ ਵਿੱਚ ਏਰੀਏ ਤੇ ਹੈਗਾ, ਇੱਥੇ ਕੋਈ ਪਿੰਡ ਤੇ ਫੈਕਟਰੀ ਪਟਾਕਿਆਂ ਦੀ ਜੋ ਸੀਗੀ ਯੂਨਿਟ ਜੋ ਹੈ, ਉਹ ਇੱਕ ਉਸ ਤੇ ਇਨਫੋਰਮੇਸ਼ਨ ਮਿਲੀ ਸੀ।
ਤਾਂ ਚੱਕ ਤਾਂ ਤਾਂ ਤਾਂ
ਉਸ ਤੇ ਮੌਕੇ ਤੇ ਵਿਜ਼ਿਟ ਕੀਤਾ ਗਿਆ ਤਾਂ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਕਿ ਇੱਥੇ ਕੋਈ ਸ਼ਾਮ ਨੂੰ ਜੋ ਪਟਾਕੇ ਯੂਨਿਟ ਤੇ ਦੋ ਇੱਕ ਸੈਟਅਪ ਕੀਤੇ ਹੋਏ ਸੀ, ਇੱਕ ਥਾਂ ਤੇ ਯੂਨਿਟ ਤੇ ਪਟਾਕੇ ਬਣਾਏ ਜਾ ਰਹੇ ਸੀਗੇ, ਦੂਸਰੇ ਤੇ ਪੈਕੇਜਿੰਗ ਯੂਨਿਟ ਸੀ। ਉੱਥੇ ਮੌਕੇ ਤੇ ਪਹੁੰਚ ਕੇ ਜੋ ਗੱਲ ਅੱਜ ਅਰਲੀ ਮਾਰਨਿੰਗ ਪਤਾ ਚੱਲੀ ਕਿ ਰਾਤ ਨੂੰ ਜੋ ਫਾਇਰ ਕ੍ਰੈਕਰ ਜੋ ਮਟੀਰੀਅਲ ਸੀ, ਉੱਥੇ ਅੱਗ ਲੱਗੀ, ਉੱਥੇ ਫਿਰ ਧਮਾਕਾ ਜਿਹੜਾ ਛੋਟਾ ਹੋਇਆ, ਉੱਥੇ ਫਿਰ ਇਹ ਬਿਲਡਿੰਗ ਦੇ ਜੋ ਹੈ ਉਹ ਕੋਲੈਪਸ ਕਰਕੇ ਉੱਥੇ ਕੈਜੂਅਲਟੀ ਹੋਈ ਹੈਗੀ ਹੈ। ਤੇ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਹੈ, ਜੋ ਲੇਬਰ ਇੱਥੇ ਕੰਮ ਕਰਦੀ ਸੀ, ਕੁਝ ਪੈਕੇਜਿੰਗ ਯੂਨਿਟ ਦੇ ਕਰਕੇ ਕੋਈ ਲੇਬਰ ਸੋ ਰਹੀ ਸੀਗੀ, ਕੁਝ ਲੇਬਰ ਕੁਝ ਰਾਤ ਨੂੰ ਕੰਮ ਵੀ ਕਰ ਰਹੀ ਸੀ।
ਕ੍ਰਿਸ਼ਨ ਤਾਂ
ਤੋ ਇੱਥੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਚਾਰ ਲਾਸ ਆਫ ਲਾਈਫ ਦੀ ਜੋ ਇਨੀਸ਼ੀਅਲ ਪ੍ਰੀਲਿਮਿਨਰੀ ਗੱਲ ਸਾਹਮਣੇ ਆਈ ਹੈ, ਤੇ ਪੁਲਿਸ ਦੇ ਵੱਲੋਂ ਇਸ 'ਚ ਪ੍ਰੋਮਪਟਲੀ ਜੋ ਵੀ ਇੱਕ ਕਾਰਵਾਈ ਬਣਦੀ ਸੀ, ਉਸ ਤੇ ਕੀਤੀ ਜਾ ਰਹੀ ਹੈ। ਰੈਸਕਿਊ ਜੋ ਕਰਕੇ ਜੋ ਇੰਜਰਡ ਸੀਗੇ, ਉਹਨਾਂ ਨੂੰ ਬਠਿੰਡਾ ਏਮਸ ਤੇ ਕੁਝ ਸਿਵਲ ਹਸਪੀਟਲ 'ਚ ਵੀ ਕਰਾਇਆ ਗਿਆ ਹੈਗਾ। ਤੋ ਅੱਗੇ ਫਰਦਰ ਜੋ ਵੀ ਕਾਰਵਾਈ ਪੁਲਿਸ ਦੇ ਵੱਲੋਂ ਬਣਦੀ ਹੈਗੀ, ਉਹ ਕੀਤੀ ਜਾਏਗੀ।
ਸਰ, ਇਹ ਫੈਕਟਰੀ ਲੀਗਲੀ ਸੀ ਜਾਂ ਅਨਲੀਗਲੀ ਸੀ? ਕਿਹਨਾਂ ਦੇ ਨਾਂ ਤੇ ਚੱਲ ਰਹੀ ਸੀ?
It's very premature to say ਕਿ ਉਹ ਚੀਜ਼ ਜੋ ਹੈ ਡੀਸੀ ਆਫਿਸ ਤੇ ਜਾਂ ਉਹ ਸਿਵਲ ਸਾਈਡ ਤੋਂ ਹੀ ਵੈਰੀਫਾਈ ਕਰਕੇ ਕਲੀਅਰ ਕੀਤੀ ਜਾ ਸਕਦੀ ਹੈ ਗੱਲ ਕਿ ਕੀ ਕੁਝ ਦਾ ਪੋਜੀਸ਼ਨ।
ਮਾਲਕ ਕੌਣ ਸੀ ਸਰ, ਇਹਦਾ ਪਤਾ ਲੱਗਾ?
ਹਲੇ ਇਨੀਸ਼ੀਅਲੀ ਜੋ ਹਲੇ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਲੱਗ ਰਹੀ ਹੈ ਕਿ ਜੋ ਫਾਇਰ ਕ੍ਰੈਕਰ ਮਟੀਰੀਅਲ ਹੈਗਾ, ਉਸ ਨੂੰ ਲੈ ਕੇ ਹੀ ਕੋਈ ਚੀਜ਼ ਇਨੀਸ਼ੀਏਟ ਹੋਈ ਹੋਵੇ, but it's a matter of investigation.
ਕਾਰਨਾਂ ਦਾ ਕੋਈ ਪਤਾ ਲੱਗਿਆ ਜੀ, ਕਾਰਨ ਬਲਾਸਟ ਹੋਣ ਦਾ?
ਜਿਵੇਂ ਕਿ ਜਿ- ਜਿਵੇਂ ਕਿ ਮਜ਼ਦੂਰਾਂ ਨਾਲ ਤੁਸੀਂ
Police ਦੇ ਵੱਲੋਂ ਪੁਲਿਸ ਦੇ ਵੱਲੋਂ ਫੋਰੈਂਸਿਕ ਟੀਮ ਆ ਕੇ ਬਰੀਕੀ ਤੇ ਜੋ ਐਗਜ਼ਾਮਿਨ ਕਰੇਗੀ, ਉਸ ਦੇ ਬਾਅਦ ਹੀ ਅੱਗੇ ਕਾਰਵਾਈ।
ਮਜ਼ਦੂਰਾਂ ਨਾਲ ਗੱਲਬਾਤ ਕੀਤੀ ਹੋਣੀ ਸਰ, ਕਿੰਨੇ ਕੁ ਮਜ਼ਦੂਰ ਸੀਗੇ ਜਿਹੜੇ ਕਿ ਹਜੇ ਕਿੰਨੇ ਕੁ ਦਬੇ ਹੋਣ ਦੀ ਸੰਭਾਵਨਾ?
ਜੋ ਪ੍ਰੀਲਿਮਿਨਰੀ ਲੇਬਰ ਤੇ ਗੱਲ ਹੋਈ ਹੈਗੀ, ਜੋ ਲੇਬਰ ਜੋ ਸੀ ਰੀਸੈਂਟਲੀ ਹੀ ਇੱਥੇ ਆਈ ਸੀਗੀ, ਉਹ ਐਗਜ਼ੈਕਟਲੀ ਕਿਤਨੇ ਦਿਨ ਪਹਿਲਾਂ ਆਈ ਹੈ, ਉਹ ਕੱਲੇ ਕੱਲੇ ਲੇਬਰ ਤੇ ਪੁੱਛ ਕੇ ਹੀ ਪਤਾ ਲੱਗੂਗਾ, ਬਟ ਰੀਸੈਂਟਲੀ ਕੁਝ ਦਿਨ ਪਹਿਲਾਂ ਹੀ ਲੇਬਰ ਇੱਥੇ ਆਈ ਸੀ।
ਬਾਹਰ ਦੀ ਲੇਬਰ ਦੱਸੀ ਜਾ ਰਹੀ।
ਤੋ ਜੋ ਲੇਬਰ ਜੋ ਹੈ ਬਾਹਰ ਦੀ ਹੀ ਹੈਗੀ ਹੈ, ਤੋ ਉਸ ਤੇ ਵੈਰੀਫਿਕੇਸ਼ਨ ਤੇ ਜੋ ਗੱਲ ਸਾਹਮਣੇ ਆਏਗੀ, ਉਸ ਤੇ ਫਿਰ ਕਾਰਵਾਈ।
ਕਾਰਨਾਂ ਦਾ ਕੋਈ ਪਤਾ ਚੱਲ ਸਕਿਆ ਸਰ, ਕਿਵੇਂ ਬਲਾਸਟ?
ਹਾਲੇ ਤੋਂ it's premature to say ਜੀ ਕਾਰਨ।
ਸਰ, ਕਿੰਨੇ ਕੁ ਜਣਿਆਂ ਦੀ ਮੌਤ ਦੀ ਕੋਈ?
ਹਾਲੇ ਇਨੀਸ਼ੀਅਲੀ ਚਾਰ ਲਾਸ ਆਫ ਲਾਈਫ the input ਹੈਗੀ ਹੈ, ਬਾਕੀ ਫਿਰ
ਤਾਂ ਚੱਕ ਕ੍ਰਿਸ਼ਨ, ਤਾਂ ਚੱਕ ਲਓ। ਸਰ, ਇੰਜਰਡ ਕਿੰਨੇ ਹੋਏ ਆ, ਕੋਈ idea?
Injured, it's very difficult to quantify. ਜਿਤਨੇ ਵੀ ਜੋ ਇਨੀਸ਼ੀਅਲ, ਕਿਉਂਕਿ ਅਰਲੀ ਮਾਰਨਿੰਗ ਸੀ, ਤਾਂ ਕਾਫੀ ਪ੍ਰੋਮਪਟਲੀ ਇਹਨਾਂ ਨੂੰ ਸਿਵਲ ਹਸਪੀਟਲ ਤੇ ਅੱਗੇ ਏਮਸ ਬਠਿੰਡਾ ਭੇਜਿਆ ਗਿਆ ਹੈਗਾ।
ਕੋਈ
ਤੇ ਜੋ ਇੰਜਰੀ ਕਿਸੇ ਤੇ ਹੈਗੀ, ਉਸ ਦੀ ਜ਼ਿਆਦਾ ਇੱਕ ਵੈਲਿਊ ਹੈਗੀ ਕਿ ਜੋ ਉਸ ਨੂੰ ਤੁਰੰਤ ਮੈਡੀਕਲ ਏਡ ਮਿਲੇ, ਤੇ ਪੁਲਿਸ ਦੇ ਵੱਲੋਂ ਉਹ ਚੀਜ਼ ਪ੍ਰੋਮਿਨੈਂਟਲੀ ਕਰਾਈ ਗਈ ਹੈ। ਮੈਂ ਤੁਹਾਡੇ ਰਾਹੀਂ ਇਹ ਵੀ ਅਪੀਲ ਕਰਾਂਗਾ, ਇਸ 'ਚ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈਗੀ। ਪੁਲਿਸ ਜੋ ਇੱਕ ਪ੍ਰੋਫੈਸ਼ਨਲ ਪੁਲਿਸਿੰਗ ਦੇ ਵੱਲੋਂ ਜੋ ਵੀ ਕਾਰਵਾਈ ਬਣਦੀ ਹੈ, ਉਹ ਕੀਤੀ ਜਾਏ। ਅੱਜ ਸਵੇਰੇ ਤੜਕੇ ਡਿਸਟ੍ਰਿਕਟ ਪੁਲਿਸ ਨੂੰ ਫਸਟ ਇਨਫੋਰਮੇਸ਼ਨ ਮਿਲੀ ਸੀ ਕਿ ਲੇਟ ਨਾਈਟ ਜੋ ਹੈਗਾ ਇੱਕ ਪਿੰਡ ਸਿੰਘੇ ਵਾਲਾ, ਜੋ ਕਿਲਿਆਂਵਾਲੀ ਥਾਣੇ ਦੇ ਵਿੱਚ ਏਰੀਏ ਤੇ ਹੈਗਾ, ਇੱਥੇ ਕੋਈ ਪਿੰਡ ਤੇ ਫੈਕਟਰੀ ਪਟਾਕਿਆਂ ਦੀ ਜੋ ਸੀਗੀ ਯੂਨਿਟ ਜੋ ਹੈ, ਉਹ ਇੱਕ ਉਸ ਤੇ ਇਨਫੋਰਮੇਸ਼ਨ ਮਿਲੀ ਸੀ।
ਤਾਂ ਚੱਕ ਤਾਂ ਤਾਂ ਤਾਂ
ਉਸ ਤੇ ਮੌਕੇ ਤੇ ਵਿਜ਼ਿਟ ਕੀਤਾ ਗਿਆ ਤਾਂ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਕਿ ਇੱਥੇ ਕੋਈ ਸ਼ਾਮ ਨੂੰ ਜੋ ਪਟਾਕੇ ਯੂਨਿਟ ਤੇ ਦੋ ਇੱਕ ਸੈਟਅਪ ਕੀਤੇ ਹੋਏ ਸੀ। ਇੱਕ ਥਾਂ ਤੇ ਯੂਨਿਟ ਤੇ ਪਟਾਕੇ ਬਣਾਏ ਜਾ ਰਹੇ ਸੀਗੇ, ਦੂਸਰੇ ਤੇ ਪੈਕੇਜਿੰਗ ਯੂਨਿਟ ਸੀ। ਉੱਥੇ ਮੌਕੇ ਤੇ ਪਹੁੰਚ ਕੇ ਜੋ ਗੱਲ ਅੱਜ ਅਰਲੀ ਮਾਰਨਿੰਗ ਪਤਾ ਚੱਲੀ ਕਿ ਰਾਤ ਨੂੰ ਜੋ ਫਾਇਰ ਕ੍ਰੈਕਰ ਜੋ ਮਟੀਰੀਅਲ ਸੀ, ਉੱਥੇ ਅੱਗ ਲੱਗੀ। ਉੱਥੇ ਫਿਰ ਧਮਾਕਾ ਜਿਹੜਾ ਛੋਟਾ ਹੋਇਆ, ਉੱਥੇ ਫਿਰ ਇਹ ਬਿਲਡਿੰਗ ਦੇ ਜੋ ਹੈ ਉਹ ਕੋਲੈਪਸ ਕਰਕੇ ਇੱਥੇ ਕੈਜੂਅਲਟੀ ਹੋਈ ਹੈਗੀ ਹੈ। ਤੇ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਹੈ, ਜੋ ਲੇਬਰ ਇੱਥੇ ਕੰਮ ਕਰਦੀ ਸੀ, ਕੁਝ ਪੈਕੇਜਿੰਗ ਯੂਨਿਟ ਦੇ ਕਰਕੇ ਕੋਈ ਲੇਬਰ ਸੋ ਰਹੀ ਸੀਗੀ, ਕੁਝ ਲੇਬਰ ਕੁਝ ਰਾਤ ਨੂੰ ਕੰਮ ਵੀ ਕਰ ਰਹੀ ਸੀ।
ਕ੍ਰਿਸ਼ਨ ਥਾਣੇ।
ਤੋ ਇੱਥੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਚਾਰ ਲਾਸ ਆਫ ਲਾਈਫ ਦੀ ਜੋ ਇਨੀਸ਼ੀਅਲ ਪ੍ਰੀਲਿਮਿਨਰੀ ਗੱਲ ਸਾਹਮਣੇ ਆਈ ਹੈ ਤੇ ਪੁਲਿਸ ਦੇ ਵੱਲੋਂ ਇਸ 'ਚ ਪ੍ਰੋਮਪਟਲੀ ਜੋ ਵੀ ਇੱਕ ਕਾਰਵਾਈ ਬਣਦੀ ਸੀ, ਉਸ ਤੇ ਕੀਤੀ ਜਾ ਰਹੀ ਹੈ। ਅਰੈਸਟ ਵੀ ਜੋ ਕਰਕੇ ਜੋ ਇੰਜਰਡ ਸੀਗੇ, ਉਹਨਾਂ ਨੂੰ ਬਠਿੰਡਾ ਏਮਸ ਤੇ ਕੁਝ ਸਿਵਲ ਹਸਪੀਟਲ 'ਚ ਵੀ ਕਰਾਇਆ ਗਿਆ ਹੈਗਾ। ਤੋ ਅੱਗੇ ਫਰਦਰ ਜੋ ਵੀ ਕਾਰਵਾਈ ਪੁਲਿਸ ਦੇ ਵੱਲੋਂ ਬਣਦੀ ਹੈਗੀ, ਉਹ ਕੀਤੀ ਜਾਏਗੀ।
ਸਰ, ਇਹ ਫੈਕਟਰੀ ਲੀਗਲੀ ਸੀ ਜਾਂ ਅਨਲੀਗਲੀ ਸੀ? ਕਿਹਨਾਂ ਦੇ ਨਾਂ ਤੇ ਚੱਲ ਰਹੀ ਸੀ?
It's very premature to say ਕਿ ਉਹ ਚੀਜ਼ ਜੋ ਹੈ ਡੀਸੀ ਆਫਿਸ ਤੇ ਜਾਂ ਉਹ ਸਿਵਲ ਸਾਈਡ ਤੋਂ ਹੀ ਵੈਰੀਫਾਈ ਕਰਕੇ ਕਲੀਅਰ ਕੀਤੀ ਜਾ ਸਕਦੀ ਹੈ ਗੱਲ ਕਿ ਕੀ ਕੁਝ ਦਾ ਪੋਜੀਸ਼ਨ।
ਮਾਲਕ ਕੌਣ ਸੀ ਸਰ, ਇਹਦਾ ਕੋਈ ਪਤਾ ਲੱਗਾ?
ਹਲੇ ਇਨੀਸ਼ੀਅਲੀ ਜੋ ਹਲੇ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਲੱਗ ਰਹੀ ਹੈ ਕਿ ਜੋ ਫਾਇਰ ਕ੍ਰੈਕਰ ਮਟੀਰੀਅਲ ਹੈਗਾ, ਉਸ ਨੂੰ ਲੈ ਕੇ ਹੀ ਕੋਈ ਚੀਜ਼ ਇਨੀਸ਼ੀਏਟ ਹੋਈ ਹੋਵੇ, but it's a matter of investigation.
ਕਾਰਨਾਂ ਦਾ ਕੋਈ ਪਤਾ ਲੱਗਿਆ ਜੀ, ਕਾਰਨ ਬਲਾਸਟ ਹੋਣ ਦਾ?
ਜਿਵੇਂ ਕਿ ਜਿਵੇਂ ਕਿ ਮਜ਼ਦੂਰਾਂ ਨਾਲ ਤੁਸੀਂ
Police ਦੇ ਵੱਲੋਂ ਪੁਲਿਸ ਦੇ ਵੱਲੋਂ ਫੋਰੈਂਸਿਕ ਟੀਮ ਆ ਕੇ ਬਰੀਕੀ ਤੇ ਜੋ ਐਗਜ਼ਾਮਿਨ ਕਰੇਗੀ, ਉਸ ਦੇ ਬਾਅਦ ਹੀ ਅੱਗੇ ਕਾਰਵਾਈ।
ਮਜ਼ਦੂਰਾਂ ਨਾਲ ਗੱਲਬਾਤ ਕੀਤੀ ਹੋਣੀ ਸਰ, ਕਿੰਨੇ ਕੁ ਮਜ਼ਦੂਰ ਸੀਗੇ ਜਿਹੜੇ ਕਿ ਹਜੇ ਕਿੰਨੇ ਕੁ ਦਬੇ ਹੋਣ ਦੀ ਸੰਭਾਵਨਾ?
ਜੋ ਪ੍ਰੀਲਿਮਿਨਰੀ ਲੇਬਰ ਤੇ ਗੱਲ ਹੋਈ ਹੈਗੀ, ਜੋ ਲੇਬਰ ਜੋ ਸੀ ਰੀਸੈਂਟਲੀ ਹੀ ਇੱਥੇ ਆਈ ਸੀਗੀ, ਉਹ ਐਗਜ਼ੈਕਟਲੀ ਕਿਤਨੇ ਦਿਨ ਪਹਿਲਾਂ ਆਈ ਹੈ, ਉਹ ਕੱਲੇ ਕੱਲੇ ਲੇਬਰ ਤੇ ਪੁੱਛਦੇ ਹੀ ਪਤਾ ਲੱਗੂਗਾ, ਬਟ ਰੀਸੈਂਟਲੀ ਕੁਝ ਦਿਨ ਪਹਿਲਾਂ ਹੀ ਲੇਬਰ ਇੱਥੇ ਆਈ ਸੀ।
ਬਾਹਰ ਦੀ ਲੇਬਰ ਦੱਸੀ ਜਾ ਰਹੀ।
ਤੋ ਜੋ ਲੇਬਰ ਜੋ ਹੈ ਬਾਹਰ ਦੀ ਹੀ ਹੈਗੀ ਹੈ, ਤੋ ਉਸ ਤੇ ਵੈਰੀਫਿਕੇਸ਼ਨ ਤੇ ਜੋ ਗੱਲ ਸਾਹਮਣੇ ਆਏਗੀ, ਉਸ ਤੇ ਫਿਰ ਕਾਰਵਾਈ।
ਕਾਰਨਾਂ ਦਾ ਕੋਈ ਪਤਾ ਚੱਲ ਸਕਿਆ ਸਰ, ਕਿਵੇਂ ਬਲਾਸਟ?
ਹਲੇ ਤੋਂ it's premature to say ਜੀ ਕਾਰਨ।
ਸਰ, ਕਿੰਨੇ ਕੁ ਜਣਿਆਂ ਦੀ ਮੌਤ ਦੀ ਕੋਈ?
ਹਲੇ ਇਨੀਸ਼ੀਅਲੀ ਚਾਰ ਲਾਸ ਆਫ ਲਾਈਫ the input ਹੈਗੀ ਹੈ, ਬਾਕੀ ਫਿਰ
ਤਾਂ ਚੱਕ ਕ੍ਰਿਸ਼ਨ, ਤਾਂ ਚੱਕ ਲਓ। ਸਰ, ਇੰਜਰਡ ਕਿੰਨੇ ਹੋਏ ਆ, ਕੋਈ idea?
Injured, it's very difficult to quantify. ਜਿਤਨੇ ਵੀ ਜੋ ਇਨੀਸ਼ੀਅਲ, ਕਿਉਂਕਿ ਅਰਲੀ ਮਾਰਨਿੰਗ ਸੀ, ਤਾਂ ਕਾਫੀ ਪ੍ਰੋਮਪਟਲੀ ਇਹਨਾਂ ਨੂੰ ਸਿਵਲ ਹਸਪੀਟਲ ਤੇ ਅੱਗੇ ਏਮਸ ਬਠਿੰਡਾ ਭੇਜਿਆ ਗਿਆ ਹੈਗਾ।
ਕੋਈ
ਤੇ ਜੋ ਇੰਜਰੀ ਕਿਸੇ ਤੇ ਹੈਗੀ, ਉਸ ਦੀ ਜ਼ਿਆਦਾ ਇੱਕ ਵੈਲਿਊ ਹੈਗੀ ਕਿ ਜੋ ਉਸ ਨੂੰ ਤੁਰੰਤ ਮੈਡੀਕਲ ਏਡ ਮਿਲੇ, ਤੇ ਪੁਲਿਸ ਦੇ ਵੱਲੋਂ ਉਹ ਚੀਜ਼ ਪ੍ਰੋਮਿਨੈਂਟਲੀ ਕਰਾਈ ਗਈ ਹੈ। ਮੈਂ ਤੁਹਾਡੇ ਰਾਹੀਂ ਇਹ ਵੀ ਅਪੀਲ ਕਰਾਂਗਾ, ਇਸ 'ਚ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈਗੀ। ਪੁਲਿਸ ਜੋ ਇੱਕ ਪ੍ਰੋਫੈਸ਼ਨਲ ਪੁਲਿਸਿੰਗ ਦੇ ਵੱਲੋਂ ਜੋ ਵੀ ਕਾਰਵਾਈ ਬਣਦੀ ਹੈ, ਉਹ ਕੀਤੀ ਜਾਏ। ਅੱਜ ਸਵੇਰੇ ਤੜਕੇ ਡਿਸਟ੍ਰਿਕਟ ਪੁਲਿਸ ਨੂੰ ਫਸਟ ਇਨਫੋਰਮੇਸ਼ਨ ਮਿਲੀ ਸੀ ਕਿ ਲੇਟ ਨਾਈਟ ਜੋ ਹੈਗਾ ਇੱਕ ਪਿੰਡ ਸਿੰਘੇ ਵਾਲਾ, ਜੋ ਕਿਲਿਆਂਵਾਲੀ ਥਾਣੇ ਦੇ ਵਿੱਚ ਏਰੀਏ ਤੇ ਹੈਗਾ, ਇੱਥੇ ਕੋਈ
ਤਾਂ ਚੱਕ ਤਾਂ ਤਾਂ ਤਾਂ
ਪਿੰਡ ਤੇ ਫੈਕਟਰੀ ਪਟਾਕਿਆਂ ਦੀ ਜੋ ਸੀਗੀ ਯੂਨਿਟ ਜੋ ਹੈ, ਉਹ ਇੱਕ ਉਸ ਤੇ ਇਨਫੋਰਮੇਸ਼ਨ ਮਿਲੀ ਸੀ। ਉਸ ਤੇ ਮੌਕੇ ਤੇ ਵਿਜ਼ਿਟ ਕੀਤਾ ਗਿਆ ਤਾਂ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਕਿ ਇੱਥੇ ਕੋਈ ਸ਼ਾਮ ਨੂੰ ਜੋ ਪਟਾਕੇ ਯੂਨਿਟ ਤੇ ਦੋ ਇੱਕ ਸੈਟਅਪ ਕੀਤੇ ਹੋਏ ਸੀ। ਇੱਕ ਥਾਂ ਤੇ ਯੂਨਿਟ ਤੇ ਅ, ਪਟਾਕੇ ਬਣਾਏ ਜਾ ਰਹੇ ਸੀਗੇ, ਦੂਸਰੇ ਤੇ ਪੈਕੇਜਿੰਗ ਯੂਨਿਟ ਸੀ। ਤੋ ਉੱਥੇ ਮੌਕੇ ਤੇ ਪਹੁੰਚ ਕੇ ਜੋ ਗੱਲ ਅੱਜ ਅਰਲੀ ਮਾਰਨਿੰਗ ਪਤਾ ਚੱਲੀ ਕਿ ਰਾਤ ਨੂੰ ਜੋ ਫਾਇਰ ਕ੍ਰੈਕਰ ਜੋ ਮਟੀਰੀਅਲ ਸੀ, ਉੱਥੇ ਅੱਗ ਲੱਗੀ। ਉੱਥੇ ਫਿਰ ਧਮਾਕਾ ਜਿਹੜਾ ਛੋਟਾ ਹੋਇਆ, ਉੱਥੇ ਫਿਰ ਇਹ ਬਿਲਡਿੰਗ ਦੇ ਜੋ ਹੈ ਉਹ ਕੋਲੈਪਸ ਕਰਕੇ ਉੱਥੇ ਕੈਜੂਅਲਟੀ ਹੋਈ ਹੈਗੀ ਹੈ। ਤੇ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਹੈ, ਜੋ ਲੇਬਰ ਇੱਥੇ ਕੰਮ ਕਰਦੀ ਸੀ, ਕੁਝ ਪੈਕੇਜਿੰਗ ਯੂਨਿਟ ਦੇ ਕਰਕੇ ਕੋਈ ਲੇਬਰ ਸੋ ਰਹੀ ਸੀਗੀ, ਕੁਝ ਲੇਬਰ ਕੁਝ ਰਾਤ ਨੂੰ ਕੰਮ ਵੀ ਕਰ ਰਹੀ ਸੀ।
ਕ੍ਰਿਸ਼ਨ ਥਾਣੇ।
ਤੋ ਇੱਥੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਚਾਰ ਲਾਸ ਆਫ ਲਾਈਫ ਦੀ ਜੋ ਇਨੀਸ਼ੀਅਲ ਪ੍ਰੀਲਿਮਿਨਰੀ ਗੱਲ ਸਾਹਮਣੇ ਆਈ ਹੈ ਤੇ ਪੁਲਿਸ ਦੇ ਵੱਲੋਂ ਇਸ 'ਚ ਪ੍ਰੋਮਪਟਲੀ ਜੋ ਵੀ ਇੱਕ ਕਾਰਵਾਈ ਬਣਦੀ ਸੀ, ਉਸ ਤੇ ਕੀਤੀ ਜਾ ਰਹੀ ਹੈ। ਰੈਸਕਿਊ ਜੋ ਕਰਕੇ ਜੋ ਇੰਜਰਡ ਸੀਗੇ, ਉਹਨਾਂ ਨੂੰ ਬਠਿੰਡਾ ਏਮਸ ਤੇ ਕੁਝ ਸਿਵਲ ਹਸਪੀਟਲ 'ਚ ਵੀ ਕਰਾਇਆ ਗਿਆ ਹੈਗਾ। ਤੋ ਅੱਗੇ ਫਰਦਰ ਜੋ ਵੀ ਕਾਰਵਾਈ ਪੁਲਿਸ ਦੇ ਵੱਲੋਂ ਬਣਦੀ ਹੈਗੀ, ਉਹ ਕੀਤੀ ਜਾਏਗੀ।
ਸਰ, ਇਹ ਫੈਕਟਰੀ ਲੀਗਲੀ ਸੀ ਜਾਂ ਅਨਲੀਗਲੀ ਸੀ? ਕਿਹਨਾਂ ਦੇ ਨਾਂ ਤੇ ਚੱਲ ਰਹੀ ਸੀ?
It's very premature to say ਕਿ ਉਹ ਚੀਜ਼ ਜੋ ਹੈ ਡੀਸੀ ਆਫਿਸ ਤੇ ਜਾਂ ਉਹ ਸਿਵਲ ਸਾਈਡ ਤੋਂ ਹੀ ਵੈਰੀਫਾਈ ਕਰਕੇ ਕਲੀਅਰ ਕੀਤੀ ਜਾ ਸਕਦੀ ਹੈ ਗੱਲ ਕਿ ਕੀ ਦਾ ਪੋਜੀਸ਼ਨ।
ਮਾਲਕ ਕੌਣ ਸੀ ਸਰ, ਇਹਦਾ ਪਤਾ ਲੱਗਾ?
ਹਲੇ ਇਨੀਸ਼ੀਅਲੀ ਜੋ ਹਲੇ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਲੱਗ ਰਹੀ ਹੈ ਕਿ ਜੋ ਫਾਇਰ ਕ੍ਰੈਕਰ ਮਟੀਰੀਅਲ ਹੈਗਾ, ਉਸ ਨੂੰ ਲੈ ਕੇ ਹੀ ਕੋਈ ਚੀਜ਼ ਇਨੀਸ਼ੀਏਟ ਹੋਈ ਹੋਵੇ, but it's a matter of investigation.
ਕਾਰਨਾਂ ਦਾ ਕੋਈ ਪਤਾ ਲੱਗਿਆ ਜੀ, ਕਾਰਨ ਬਲਾਸਟ ਹੋਣ ਦਾ?
ਜਿਵੇਂ ਕਿ ਜਿ- ਜਿਵੇਂ ਕਿ ਮਜ਼ਦੂਰਾਂ ਨਾਲ ਤੁਸੀਂ
Police ਦੇ ਵੱਲੋਂ ਪੁਲਿਸ ਦੇ ਵੱਲੋਂ ਫੋਰੈਂਸਿਕ ਟੀਮ ਆ ਕੇ ਬਰੀਕੀ ਤੇ ਜੋ ਐਗਜ਼ਾਮਿਨ ਕਰੇਗੀ, ਉਸ ਦੇ ਬਾਅਦ ਹੀ ਅੱਗੇ ਕਾਰਵਾਈ।
ਮਜ਼ਦੂਰਾਂ ਨਾਲ ਗੱਲਬਾਤ ਕੀਤੀ ਹੋਣੀ ਸਰ, ਕਿੰਨੇ ਕੁ ਮਜ਼ਦੂਰ ਸੀਗੇ ਜਿਹੜੇ ਕਿ ਹਜੇ ਕਿੰਨੇ ਕੁ ਦਬੇ ਹੋਣ ਦੀ ਸੰਭਾਵਨਾ?
ਜੋ ਪ੍ਰੀਲਿਮਿਨਰੀ ਲੇਬਰ ਤੇ ਗੱਲ ਹੋਈ ਹੈਗੀ, ਜੋ ਲੇਬਰ ਜੋ ਸੀ ਰੀਸੈਂਟਲੀ ਹੀ ਇੱਥੇ ਆਈ ਸੀਗੀ, तो वो एग्जैक्टली ਕਿਤਨੇ ਦਿਨ ਪਹਿਲਾਂ ਆਈ ਹੈ, ਉਹ ਕੱਲੇ ਕੱਲੇ ਲੇਬਰ ਤੇ ਪੁੱਛ ਕੇ ਹੀ ਪਤਾ ਲੱਗੂਗਾ, ਬਟ ਰੀਸੈਂਟਲੀ ਕੁਝ ਦਿਨ ਪਹਿਲਾਂ ਹੀ ਲੇਬਰ ਇੱਥੇ ਆਈ ਸੀ।
ਬਾਹਰ ਦੀ ਲੇਬਰ ਦੱਸੀ ਜਾ ਰਹੀ ਹੈ।
तो ਜੋ ਲੇਬਰ ਜੋ ਹੈ ਬਾਹਰ ਦੀ ਹੀ ਹੈਗੀ ਹੈ, ਤੋ ਉਸ ਤੇ ਵੈਰੀਫਿਕੇਸ਼ਨ ਤੇ ਜੋ ਗੱਲ ਸਾਹਮਣੇ ਆਏਗੀ, ਉਸ ਤੇ ਫਿਰ ਕਾਰਵਾਈ ਕਰਾਂਗੇ।
ਕਾਰਨਾਂ ਦਾ ਕੋਈ ਪਤਾ ਚੱਲ ਸਕਿਆ ਸਰ, ਬਲਾਸਟ?
ਹਾਲੇ ਤਾਂ it's premature to say ਜੀ ਕਾਰਨ।
ਸਰ, ਕਿੰਨੇ ਕੁ ਜਣਿਆਂ ਦੀ ਮੌਤ ਦੀ ਕੋਈ?
ਹਾਲੇ ਇਨੀਸ਼ੀਅਲੀ ਚਾਰ ਲਾਸ ਆਫ ਲਾਈਫ the input ਹੈਗੀ ਹੈ, ਬਾਕੀ ਫਿਰ
ਤਾਂ ਚੱਕ ਕ੍ਰਿਸ਼ਨ, ਤਾਂ ਚੱਕ ਲਓ। ਸਰ, ਇੰਜਰਡ ਕਿੰਨੇ ਹੋਏ ਆ, ਕੋਈ idea?
Injured, it's very difficult to quantify ਜਿਤਨੇ ਵੀ ਜੋ ਇਨੀਸ਼ੀਅਲ, ਕਿਉਂਕਿ ਅਰਲੀ ਮਾਰਨਿੰਗ ਸੀ ਤਾਂ ਕਾਫੀ ਪ੍ਰੋਮਪਟਲੀ ਇਹਨਾਂ ਨੂੰ ਸਿਵਲ ਹਸਪੀਟਲ ਤੇ ਅੱਗੇ ਏਮਸ ਬਠਿੰਡਾ ਭੇਜਿਆ ਗਿਆ ਹੈਗਾ। ਤੇ ਜੋ ਇੰਜਰੀ ਕਿਸੇ ਤੇ ਹੈਗੀ, ਉਸ ਦੀ ਜ਼ਿਆਦਾ ਇੱਕ ਵੈਲਿਊ ਹੈਗੀ ਕਿ ਜੋ ਉਸ ਨੂੰ ਤੁਰੰਤ ਮੈਡੀਕਲ ਏਡ ਮਿਲੇ, ਤੇ ਪੁਲਿਸ ਦੇ ਵੱਲੋਂ ਉਹ ਚੀਜ਼ ਪ੍ਰੋਮਿਨੈਂਟਲੀ ਕਰਾਈ ਗਈ ਹੈ। ਤਾਂ ਮੈਂ ਤੁਹਾਡੇ ਰਾਹੀਂ ਇਹ ਵੀ ਅਪੀਲ ਕਰਾਂਗਾ, ਇਸ 'ਚ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈਗੀ। ਪੁਲਿਸ ਜੋ ਇੱਕ ਪ੍ਰੋਫੈਸ਼ਨਲ ਪੁਲਿਸਿੰਗ ਦੇ ਵੱਲੋਂ ਜੋ ਵੀ ਕਾਰਵਾਈ ਬਣਦੀ ਹੈ, ਉਹ ਕੀਤੀ ਜਾਏ।
ਅੱਜ ਅ, ਸਵੇਰੇ ਤੜਕੇ ਡਿਸਟ੍ਰਿਕਟ ਪੁਲਿਸ ਨੂੰ ਫਸਟ ਇਨਫੋਰਮੇਸ਼ਨ ਮਿਲੀ ਸੀ ਕਿ ਲੇਟ ਨਾਈਟ ਜੋ ਹੈਗਾ ਇੱਕ ਪਿੰਡ ਸਿੰਘੇ ਵਾਲਾ, ਜੋ ਕਿਲਿਆਂਵਾਲੀ ਥਾਣੇ ਦੇ ਵਿੱਚ ਏਰੀਏ ਤੇ ਹੈਗਾ, ਇੱਥੇ ਕੋਈ
ਪੰਜ ਹਾਂ ਹਾਂ ਹਾਂ
ਪਿੰਡ ਤੇ ਫੈਕਟਰੀ ਪਟਾਕਿਆਂ ਦੀ ਜੋ ਸੀਗੀ ਯੂਨਿਟ ਜੋ ਹੈ, ਉਹ ਇੱਕ ਉਸ ਤੇ ਇਨਫੋਰਮੇਸ਼ਨ ਮਿਲੀ ਸੀ। ਉਸ ਤੇ ਮੌਕੇ ਤੇ ਵਿਜ਼ਿਟ ਕੀਤਾ ਗਿਆ ਤਾਂ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਕਿ ਇੱਥੇ ਕੋਈ ਸ਼ਾਮ ਨੂੰ ਜੋ ਪਟਾਕੇ ਯੂਨਿਟ ਤੇ ਦੋ ਇੱਕ ਸੈਟਅਪ ਕੀਤੇ ਹੋਏ ਸੀ, ਇੱਕ ਥਾਂ ਤੇ ਯੂਨਿਟ ਤੇ ਅ, ਪਟਾਕੇ ਬਣਾਏ ਜਾ ਰਹੇ ਸੀਗੇ, ਦੂਸਰੇ ਤੇ ਪੈਕੇਜਿੰਗ ਯੂਨਿਟ ਸੀ। ਉਹ ਉੱਥੇ ਮੌਕੇ ਤੇ ਪਹੁੰਚ ਕੇ ਜੋ ਗੱਲ ਅੱਜ ਅਰਲੀ ਮਾਰਨਿੰਗ ਪਤਾ ਚੱਲੀ ਕਿ ਰਾਤ ਨੂੰ ਜੋ ਫਾਇਰ ਕ੍ਰੈਕਰ ਜੋ ਮਟੀਰੀਅਲ ਸੀ, ਉੱਥੇ ਅੱਗ ਲੱਗੀ, ਉੱਥੇ ਫਿਰ ਧਮਾਕਾ ਜਿਹੜਾ ਛੋਟਾ ਹੋਇਆ, ਉੱਥੇ ਫਿਰ ਇਹ ਬਿਲਡਿੰਗ ਦੇ ਜੋ ਹੈ ਉਹ ਕੋਲੈਪਸ ਕਰਕੇ ਇੱਥੇ ਕੈਜੂਅਲਟੀ ਹੋਈ ਹੈਗੀ ਹੈ। ਤੇ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਹੈ, ਜੋ ਲੇਬਰ ਇੱਥੇ ਕੰਮ ਕਰਦੀ ਸੀ, ਕੁਝ ਪੈਕੇਜਿੰਗ ਯੂਨਿਟ ਦੇ ਕਰਕੇ ਕੋਈ ਲੇਬਰ ਸੋ ਰਹੀ ਸੀਗੀ, ਕੁਝ ਲੇਬਰ ਕੁਝ ਰਾਤ ਨੂੰ ਕੰਮ ਵੀ ਕਰ ਰਹੀ ਸੀ।
ਸਟੇਸ਼ਨ ਥਾਣੇ।
ਤੋ ਇੱਥੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਚਾਰ ਲਾਸ ਆਫ ਲਾਈਫ ਦੀ ਜੋ ਇਨੀਸ਼ੀਅਲ ਪ੍ਰੀਲਿਮਿਨਰੀ ਗੱਲ ਸਾਹਮਣੇ ਆਈ ਹੈ ਤੇ ਪੁਲਿਸ ਦੇ ਵੱਲੋਂ ਇਸ 'ਚ ਪ੍ਰੋਮਪਟਲੀ ਜੋ ਵੀ ਇੱਕ ਕਾਰਵਾਈ ਬਣਦੀ ਸੀ ਉਸ ਤੇ ਕੀਤੀ ਜਾ ਰਹੀ ਹੈ। ਰੈਸਕਿਊ ਜੋ ਕਰਕੇ ਜੋ ਇੰਜਰਡ ਸੀਗੇ ਉਹਨਾਂ ਨੂੰ ਬਠਿੰਡਾ ਏਮਸ ਤੇ ਕੁਝ ਸਿਵਲ।